ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਘੀਆ ਤੋਰੀ। ਤੇ ਇੱਥੇ ਮੈਂ 500 ਗ੍ਰਾਮ ਘੀਆ ਤੋਰੀਆਂ ਲੈ ਲਈਆਂ ਸੀ ਤੇ ਘੀਆ ਤੋਰੀਆਂ ਨੂੰ ਆਪਾਂ ਛਿੱਲ ਕੇ ਕੱਟ ਲਿਆ ਤੇ ਧੋ ਲਿਆ। ਤੇ ਜੇ ਆਪਣੇ ਕੋਲੋਂ ਵੱਡੀਆਂ ਘੀਆ ਤੋਰੀਆਂ ਹੋਣ ਤਾਂ ਆਪਾਂ ਉਹਦੇ ਵਿੱਚ ਦੋ ਵਿੱਚ ਚੀਰਾ ਦੇ ਕੇ ਫਿਰ ਆਪਾਂ ਉਹਨਾਂ ਨੂੰ ਕੱਟ ਲਵਾਂਗੇ। ਤੇ ਇਹ ਆਪਾਂ ਇਸ ਤਰ੍ਹਾਂ ਦੀ ਮੇਰੇ ਕੋਲ ਮੀਡੀਅਮ ਸਾਈਜ਼ ਦੀਆਂ ਹੀ ਘੀਆ ਤੋਰੀਆਂ ਤੇ ਮੈਂ ਇਸ ਤਰ੍ਹਾਂ ਹੀ ਗੋਲ ਗੋਲ ਕੱਟ ਲਈਆਂ ਸੀ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਆਪਾਂ ਰਿਫਾਈਂਡ ਤੇਲ ਪਾ ਦੇਵਾਂਗੇ। ਤੇਲ ਗਰਮ ਹੋ ਗਿਆ, ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ ਤੇ ਜੀਰੇ ਨੂੰ ਭੁੰਨ ਲਵਾਂਗੇ। ਜੀਰਾ ਭੁੰਨਿਆ ਗਿਆ, ਹੁਣ ਆਪਾਂ ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਭੁੰਨ ਲਵਾਂਗੇ। ਇੱਥੇ ਅਦਰਕ ਤੇ ਲਸਣ ਨੂੰ ਮੈਂ ਕੁੱਟ ਲਿਆ ਸੀ ਤੇ ਇਹਨਾਂ ਨੂੰ ਵਿੱਚ ਪਾ ਦਾਂਗੇ ਪਿਆਜ਼ ਦੇ ਵਿੱਚ ਤੇ ਬਰਾਊਨ ਕਰ ਲਵਾਂਗੇ। ਇੱਕ ਚਮਚਾ ਆਪਾਂ ਵੇਸਣ ਦਾ ਪਾ ਦੇਵਾਂਗੇ ਤੇ ਵੇਸਣ ਵੀ ਆਪਾਂ ਪਿਆਜ਼ਾਂ ਦੇ ਵਿੱਚ ਭੁੰਨ ਲਵਾਂਗੇ। ਵੇਸਣ ਪਾ ਕੇ ਘੀਆ ਤੋਰੀ ਬਹੁਤ ਜ਼ਿਆਦਾ ਟੇਸਟ ਬਣਦੀ ਆ। ਤੇ ਇਹਨੂੰ ਆਪਾਂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਵਾਂਗੇ, ਇਹਦਾ ਕੱਚਾਪਨ ਦੂਰ ਕਰਨਾ ਵੇਸਣ ਦਾ। ਵੇਸਣ ਨੂੰ ਭੁੰਨ ਲਿਆ ਸੀ ਤੇ ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਥੋੜ੍ਹੀ ਜਿਹੀ ਪਾ ਦੇਵਾਂਗੇ ਆਪਾਂ ਦੇਗੀ ਮਿਰਚ, ਅੱਧਾ ਚਮਚਾ ਹਲਦੀ, ਇੱਕ ਚਮਚਾ ਧਨੀਆ ਪਾਊਡਰ। ਇੱਥੇ ਮੈਂ ਦੋ ਟਮਾਟਰਾਂ ਨੂੰ ਇਹਦੀ ਫਿਊਰੀ ਬਣਾ ਲਈ ਸੀ ਤੇ ਦੋ ਤਿੰਨ ਹਰੀਆਂ ਮਿਰਚਾਂ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਤੜਕੇ ਨੂੰ। 2 ਕੁ ਚਮਚੇ ਪਾਣੀ ਦੇ ਪਾ ਦੇਵਾਂਗੇ, ਜਿਹੜਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਏਗਾ। ਮਸਾਲੇ ਨੇ ਤੇਲ ਛੱਡਤਾ ਤੇ ਹੁਣ ਇਹਦੇ ਵਿੱਚ ਆਪਾਂ ਤੋਰੀਆਂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਤੋਰੀਆਂ ਪਾ ਕੇ। ਤੋਰੀਆਂ ਨੂੰ ਮਿਕਸ ਕਰਤਾ ਸੀ ਤੇ ਥੋੜ੍ਹਾ ਜਿਹਾ ਇਹਦੇ ਵਿੱਚ 2-3 ਚਮਚੇ ਪਾਣੀ ਦੇ ਪਾ ਦੇਵਾਂਗੇ। ਤੋਰੀਆਂ ਨੂੰ ਬਣਾਵਾਂਗੇ ਆਪਾਂ ਰਸ ਵਾਲੀਆਂ।
ਹੁਣ ਅਸੀਂ ਇਹਨੂੰ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਇੱਕ ਵਾਰੀ ਪਹਿਲੇ ਵੀ ਇਹਨੂੰ ਮੈਂ ਹਿਲਾ ਦਿੱਤਾ ਸੀ ਸਬਜ਼ੀ ਨੂੰ। ਤੇ ਇਹ ਵਾਲੀਆਂ ਜਿਹੜੀਆਂ ਤੋਰੀਆਂ ਹੁੰਦੀਆਂ, ਘੀਆ ਤੋਰੀਆਂ, ਬਹੁਤ ਜਲਦੀ ਬਣ ਜਾਂਦੀਆਂ। ਤੇ ਸਬਜ਼ੀ ਵੇਖੋ ਤੁਸੀਂ, ਕਿੰਨੀ ਵਧੀਆ ਸਬਜ਼ੀ ਬਣੀ ਆ, ਬਹੁਤ ਵਧੀਆ ਇਹ ਸੰਘਣੀ ਸੰਘਣੀ ਸਬਜ਼ੀ ਬਣਦੀ ਆ। ਸਬਜ਼ੀ ਨੂੰ ਫੇਰ ਪਕਾ ਲਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਮੈਂ ਹਾਈ ਤੋਂ ਮੀਡੀਅਮ ਸਾਈਜ਼ ਗੈਸ ਤੇ ਪਕਾਇਆ ਸੀ। ਸਬਜ਼ੀ ਬਣ ਕੇ ਤਿਆਰ ਹੈ। ਤੇ ਸਬਜ਼ੀ ਤੁਸੀਂ ਦੇਖ ਸਕਦੇ ਘੀਆ ਤੋਰੀ ਬਹੁਤ ਵਧੀਆ ਘੁਲੀ ਘੁਲੀ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਆਪਾਂ ਗਰਮ ਮਸਾਲਾ ਪਾ ਦੇਵਾਂਗੇ ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਘੀਆ ਤੋਰੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਘੀਆ ਤੋਰੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।